ਖਡੂਰ ਸਾਹਿਬ ਹਲਕੇ ਤੋਂ ਅੰਮ੍ਰਿਤਪਾਲ ਸਿੰਘ ਚੋਣ ਜ਼ਰੂਰ ਲੜ ਰਿਹਾ, ਇਹਦੇ ਬਾਰੇ ਚਰਚਾਵਾਂ ਤੇਜ਼ ਵੀ ਨੇ ਔਰ ਪ੍ਰਚਾਰ ਵੀ ਚੱਲ ਰਿਹਾ, ਪਰ ਗੱਲ ਇੱਥੇ ਆ ਕੇ ਖੜੀ ਆ ਕਿ ਅੰਮ੍ਰਿਤਪਾਲ ਸਿੰਘ ਰਸੂਖ ਕਿਸ ਤਰ੍ਹਾਂ ਦਾ ਹੋਲਡ ਕਰਦਾ ਸਿਆਸੀ ਗਲਿਆਰਿਆਂ ਦੇ ਵਿੱਚ। ਅੰਮ੍ਰਿਤਪਾਲ ਸਿੰਘ ਕਿਹੋ ਜਿਹੀ ਹੈਸੀਅਤ ਅਖਤਿਆਰ ਕਰਦਾ ਆ, ਕਿਸ ਤਰ੍ਹਾਂ ਦਾ ਲੈਵਲ ਅਖਤਿਆਰ ਕਰਦਾ ਆ, ਇਹ ਜਾਣਨਾ ਬਹੁਤ ਜ਼ਰੂਰੀ। ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਲੋਕ ਬੇਹੱਦ ਸੰਵੇਦਨਸ਼ੀਲ ਨੇ, ਲੋਕ ਵੱਡੇ ਪੱਧਰ ਦੇ ਉੱਤੇ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਕਰਨ ਲਈ ਉੱਭਰ ਰਹੇ ਨੇ ਔਰ ਉਹਨਾਂ ਲੋਕਾਂ ਦੇ ਵਿੱਚ ਹੀ ਇੱਕ ਇਹੋ ਜਿਹਾ ਸਿੰਘ ਉੱਭਰ ਕੇ ਸਾਹਮਣੇ ਆਇਆ ਜਿਸ ਨੇ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਦੀ ਦੀ ਲੜੀ ਬੰਨ੍ਹ ਦਿੱਤੀ। ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇਹ ਸਿੰਘ ਬਹੁਤ ਵੱਡੇ ਖੁਲਾਸੇ ਕਰ ਗਿਆ, ਇਹੋ ਜਿਹੇ ਖੁਲਾਸੇ ਜਿਹੜੇ ਹੁਣ ਤੱਕ ਸ਼ਾਇਦ ਕਿਸੇ ਨੇ ਨਾ ਕੀਤੇ। ਹੁਣ ਅੰਮ੍ਰਿਤਪਾਲ ਸਿੰਘ ਜਿਹੜਾ ਆ ਉਹ ਕਿਸ ਆਧਾਰ ਦੇ ਉੱਤੇ ਸਾਹਮਣੇ ਆਉਂਦਾ ਆ, ਅੰਮ੍ਰਿਤਪਾਲ ਸਿੰਘ ਦੇ ਸਿਆਸਤ ਵਿੱਚ ਆਉਣ ਦਾ ਕੀ ਮੰਤਵ ਹੈਗਾ, ਅੰਮ੍ਰਿਤਪਾਲ ਸਿੰਘ ਕਿਉਂ ਸਿਆਸਤ ਦਾ ਹਿੱਸਾ ਬਣਦਾ ਪਿਆ? ਕਿਉਂਕਿ ਹੁਣ ਤੱਕ ਬਹੁਤ ਸਾਰੇ ਇਲਜ਼ਾਮ ਲੱਗ ਚੁੱਕੇ ਨੇ ਅੰਮ੍ਰਿਤਪਾਲ ਸਿੰਘ ਉੱਤੇ ਕਿ ਆਖਰ ਅੰਮ੍ਰਿਤਪਾਲ ਸਿੰਘ ਦਾ ਅਸਲ ਮੰਤਵ ਕੀ ਸੀ ਸਿਆਸਤ ਵਿੱਚ ਆਉਣ ਦਾ। ਕੀ ਅੰਮ੍ਰਿਤਪਾਲ ਸਿੰਘ ਨੂੰ ਕੁਰਸੀ ਭਾ ਗਈ ਹੈ, ਕਿ ਅੰਮ੍ਰਿਤਪਾਲ ਸਿੰਘ ਨੂੰ ਕੁਰਸੀ ਦਾ ਲਾਲਚ ਪੈ ਗਿਆ ਆ? ਆਖਿਰ ਅੰਮ੍ਰਿਤਪਾਲ ਸਿੰਘ ਕਿਉਂ ਸਿਆਸੀ ਗਲਿਆਰਿਆਂ ਦੇ ਵਿੱਚ ਘੁੰਮਣਾ ਚਾਹੁੰਦਾ ਆ? ਕਿ ਅੰਮ੍ਰਿਤਪਾਲ ਸਿੰਘ ਆਪਣੀ ਜੇਲ੍ਹ ਕੱਟਣ ਵਾਸਤੇ, ਜੇਲ੍ਹ ਦੀ ਸਜ਼ਾ ਘੱਟ ਕਰਨ ਵਾਸਤੇ ਸਿਆਸਤ ਵਿੱਚ ਆ ਰਿਹਾ? ਆਖਿਰ ਉਹ ਕਾਰਨ ਕੀ ਹੈ ਕਿ ਅੰਮ੍ਰਿਤਪਾਲ ਸਿੰਘ ਇਲੈਕਸ਼ਨਸ ਵਿੱਚ ਨਿੱਤਰ ਰਿਹਾ? ਕਿਉਂ ਅੰਮ੍ਰਿਤਪਾਲ ਸਿੰਘ ਸੰਵਿਧਾਨ ਨੂੰ ਮਾੜਾ ਕਹਿ ਕੇ ਨਾ ਕਹਿ ਕੇ ਤੇ ਉਹਨੂੰ ਹੀ ਅਪਣਾਉਣਾ ਚਾਹ ਰਿਹਾ? ਇਹ ਬਹੁਤ ਸਾਰੇ ਸਵਾਲ ਸਨ ਜਿਹੜੇ ਉੱਭਰ ਕੇ ਆ ਰਹੇ ਸਨ ਔਰ ਉਹਨਾਂ ਸਵਾਲਾਂ ਦਾ ਜਵਾਬ ਇਸ ਸਿੰਘ ਨੇ ਦੇ ਦਿੱਤਾ। ਇੱਕ ਇਸ ਨੌਜਵਾਨ ਨੇ, ਇਸ ਵਿਅਕਤੀ ਨੇ ਉੱਭਰ ਕੇ ਇਹ ਬਿਆਨ ਜ਼ਾਹਿਰ ਕੀਤਾ ਔਰ ਇਸ ਬਿਆਨ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਸਿਆਸਤ ਵਿੱਚ ਆਉਣ ਦਾ ਅਸਲ ਕਾਰਨ ਦੱਸ ਦਿੱਤਾ। ਆਖਿਰ ਕੀ ਕੁਝ ਬੋਲਿਆ ਵਿਅਕਤੀ, ਆਓ ਸੁਣ ਲੈਂਦੇ ਹਾਂ।
ਹੁਣ ਫਿਰ ਕੀ ਹੋਇਆ, ਐਨ ਐਸ ਏ ਵੀ ਲੱਗੇ। ਹੁਣ ਪੰਜਾਬ ਦੇ ਲੋਕੀ ਕੀ ਪੰਜਾਬ ਵੱਲ ਨੂੰ ਮੂੰਹ ਕਰਦੇ ਨੇ? ਜੇ ਪੰਜਾਬ ਬਚਾਉਣਾ ਫਿਰ ਸਾਨੂੰ ਆਪਣੇ ਮਰਦਾਂ ਨੂੰ ਬਚਾਉਣਾ ਪਵੇਗਾ। ਖਾਲਿਸਤਾਨ ਦੀ ਤੇ ਗੱਲ ਰਹੀ ਕਿਸੇ ਪਾਸੇ, ਖਾਲਿਸਤਾਨ ਫੇਰ ਹੀ ਆਵੇਗਾ, ਮਰਦ ਹੋਣਗੇ। ਪਰ ਜਿਹੋ ਜਿਹੇ ਹਾਲਾਤ ਹੈ, ਖਾਲਿਸਤਾਨ ਦੀ ਗੱਲ ਨਾ ਕਰੀਏ, ਮੈਨੂੰ ਲੱਗਦਾ ਪੰਜਾਬ ਹੀ ਭਈਆਂ ਲੈ ਜਾਣਾ। ਉਹ ਸਮਾਂ ਆ ਜਾਣਾ ਜਦੋਂ ਭਈਆਂ ਦਾ ਰਾਜ ਹੋਣਾ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਆਪਾਂ ਨੂੰ ਪੱਠੇ ਹੀ ਉਹਨਾਂ ਦੇ ਪਾਉਣੇ ਪੈਣ ਜੇ ਇਹੋ ਹਾਲਾਤ ਰਿਹਾ ਤੇ। ਗੁਰੂ ਕਿਰਪਾ ਕਰੇ। ਸਾਰਿਆਂ ਨੂੰ ਬੇਨਤੀ ਹੈ ਹੱਥ ਜੋੜ ਕੇ, ਢਾਡੀ ਹੈ, ਢਾਡੀ ਦਾ ਫਰਜ਼ ਹੈ ਸੱਚ ਬੋਲਣਾ। ਸੱਚ ਬੋਲਣ ਦਾ ਹੋਕਾ ਮੀਰੀ ਪੀਰੀ ਵਾਲੇ ਪਾਤਸ਼ਾਹ ਨੇ ਦੇਣਾ ਸਿਖਾਇਆ। ਉਹਨੇ ਕਹਿ ਦਿੱਤਾ ਕਿਸੇ ਤੋਂ ਨਹੀਂ ਡਰਨਾ, ਅਕਾਲ ਦੀ ਪੂਜਾ ਕਰਨੀ ਹੈ, ਪਰਚਾ ਸ਼ਬਦ ਦਾ ਹੋਵੇਗਾ, ਤੁਸੀਂ ਨਿੱਤਰ ਕੇ ਮੈਦਾਨ ਵਿੱਚ ਆਵੋਗੇ। ਲੋੜ ਹੈ ਵੀਰੋ ਅਜੇ ਵੀ ਉਹਨਾਂ ਮਰਦਾਂ ਦੀ ਅਗਵਾਈ ਕਰਨ ਦਾ, ਉਹਨਾਂ ਮਰਦਾਂ ਦੀ ਸਪੋਰਟ ਕਰਨ ਦਾ। ਜੇ ਅੱਜ ਉਹ ਵੀਰ ਅੰਮ੍ਰਿਤਪਾਲ ਸਿੰਘ ਜੇਲ੍ਹ ਵਿੱਚ ਹੈ, ਉਹਨੇ ਕਿਸੇ ਦਾ ਪੁੱਤ ਨਹੀਂ ਮਾਰਿਆ, ਉਹਨੇ ਕਿਸੇ ਦਾ ਘਰ ਨਹੀਂ ਉਜਾੜਿਆ, ਉਹ ਜੇਲ੍ਹ ਵਿੱਚ ਕਿਉਂ ਹੈ? ਇਹ ਮਸਲਾ ਕੁਝ ਹੋਰ ਸੀ। ਆਪਾਂ ਕਹਿੰਦੇ ਮਸਲਾ ਅੰਮ੍ਰਿਤਪਾਲ ਦਾ, ਅੰਮ੍ਰਿਤਪਾਲ ਦਾ ਨਹੀਂ, ਮਸਲਾ ਕਾਹਦਾ? ਅੰਮ੍ਰਿਤਪਾਨ ਦਾ।
ਇੱਕੇ ਦਿਨ ਚ ਉਹਦੇ ਮਗਰ ਲੱਗ ਕੇ ਪੰਜਾਬ ਦਾ ਅੱਧਾ ਯੂਥ ਆਹ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਅੰਮ੍ਰਿਤ ਛਕ ਆਵੇ, ਤੇ ਕੀ ਇਹਨਾਂ ਸਰਕਾਰ ਚਲਾਉਣ ਵਾਲਿਆਂ ਦੁਸ਼ਟਾਂ ਦੇ ਪੈਰਾਂ ਦੇ ਹੇਠਾਂ ਮਿੱਟੀ ਨਹੀਂ ਨਿਕਲ ਜਾਂਦੀ? ਕੀ ਇਹਨਾਂ ਦੀ ਹਿੱਕ ਤੇ ਸੱਪ ਨਹੀਂ ਫੈਲਦੇ? ਇਸੇ ਕਰਕੇ ਮਰਦੇ ਫਿਰਦੇ ਨੇ, ਇਸੇ ਕਰਕੇ ਸਾਡੇ ਨੌਜਵਾਨਾਂ ਨੂੰ ਧੱਕਦੇ ਨੇ, ਕਿਉਂਕਿ ਇਹ ਲੋਕ ਇਹਨਾਂ ਨੂੰ ਪਤਾ ਹੈ ਇਹਨਾਂ ਟੈਂਕਾਂ ਦੇ ਗੋਲਿਆਂ ਨਾਲ ਨਹੀਂ ਮਰਨਾ। ਦਿੱਲੀ ਦੀ ਧਰਤੀ ਤੇ ਹੁਣ ਵੀ ਪਾਣੀ ਦੀਆਂ ਬੁਛਾੜਾਂ ਪਾ ਕੇ ਵੇਖ ਲਈਆਂ, ਆ ਸ਼ੰਭੂ ਤੇ ਹੁਣ ਵੀ ਕਿੰਨੇ ਗੈਸ ਦੇ ਗੋਲੇ ਚਲਾ ਕੇ ਵੇਖ ਲੈ, ਪਰ ਇਹ ਉਹਨਾਂ ਨਾਲ ਨਹੀਂ ਮੁੱਕਦੇ। ਜੇ ਉਹਨਾਂ ਗੋਲੇ ਚਲਾਏ, ਇਹਨਾਂ ਦੇਸੀ ਹਥਿਆਰ ਲੱਭ ਲਏ ਉਹਨਾਂ ਨੂੰ ਰੋਕਣ ਲਈ। ਇਹ ਮਰਦੇ ਕਾਹਦੇ ਨੇ? ਇਹ ਮਰਦੇ ਨੇ ਚਿੱਟੇ ਦੀ ਗੋਲੀ ਨਾਲ, ਇਹ ਮਰਦੇ ਨੇ ਚਿੱਟੇ ਦੀ ਡੋਜ਼ ਨਾਲ, ਜਾਂ ਇਹ ਮਰਦੇ ਨੇ ਗੱਦਾਰਾਂ ਦੀ ਗੱਦਾਰੀ ਨਾਲ, ਉਦਾਂ ਨਹੀਂ ਮਰਦੇ। ਇਹ ਹੱਕਾਂ ਹੱਕਾਂ ਦੀ ਗੱਲ ਕਰਦੇ ਨੇ, ਕਿਉਂਕਿ ਇਹਨਾਂ ਨੂੰ ਹੱਕ ਲੈਣੇ ਵੀ ਆਉਂਦੇ ਨੇ। ਦਿੱਲੀ ਨੂੰ ਵਗਾਰ ਪਾਉਣਾ ਕਿ ਤੈਨੂੰ ਪਤਾ ਹੈ ਦਿੱਲੀਏ ਝੱਲੀਏ ਨਹੀਂ, ਅਸੀਂ ਹੱਕਾਂ ਲਈ ਸੀਨਾ ਤਾਣਦੇ ਹਾਂ। ਜੇਕਰ ਪਿਆਰ ਨਾਲ ਦੇਵੇ ਤਾਂ ਬਹੁਤ ਚੰਗਾ, ਨਹੀਂ ਤੇ ਖੋਹ ਕੇ ਲੈਣਾ ਵੀ ਉਹ ਸਮਾਂ ਆ ਜਾਣਾ, ਫਿਰ ਤੂੰ ਕਹਿਣਾ ਖਾੜਕੂ ਜੰਮਦੀ ਹੈ।
ਜਾਣਦੇ ਆ।
ਪੰਜਾਬ ਦੀ ਹਰ ਮਾਂ ਨੇ ਜੰਮਣਾ। ਜਦੋਂ ਹੱਕਾਂ ਦੀ ਗੱਲ ਨਾ ਮਿਲੀ ਫਿਰ ਕੀ ਹੋਵੇਗਾ? ਮੇਰੀ ਬੇਨਤੀ ਹੈ ਆਪਾਂ ਸਪੋਰਟ ਕਰੀਏ ਵੀਰ ਅੰਮ੍ਰਿਤਪਾਲ ਸਿੰਘ ਦੀ। ਵੀਰ ਅੰਮ੍ਰਿਤਪਾਲ ਸਿੰਘ ਮੈਂ ਦਾਅਵੇ ਨਾਲ ਕਹਿੰਦਾ ਦੁਨੀਆ ਤੇ ਇੱਕ ਵਾਰ ਫਿਰ ਖਾਲਸੇ ਦਾ ਰਾਜ ਲੈ ਆਵੇਗਾ, ਕਿਉਂਕਿ ਉਹਦੇ ਵਿੱਚ ਕਲਗੀਆਂ ਵਾਲੇ ਨੇ ਪਾਵਰ ਭਰ, ਭਰ ਕੇ ਭੇਜਿਆ। ਆਮ ਬੰਦੇ ਦੇ ਮਗਰ ਕਿਉਂ ਨਹੀਂ ਤੁਰ ਪੈਂਦਾ? ਆਪਾਂ ਤੁਰ ਕੇ ਵੇਖ ਲਈਏ, ਆਪਣੇ ਮਗਰ ਯੂਥ ਤੁਰਦਾ। ਯੂਥ ਉਹਦੇ ਮਗਰ ਤੁਰਦਾ ਜਿਹਦੇ ਵਿੱਚ ਕਣੀ ਹੁੰਦੀ ਹੈ ਤੇ ਕਣੀ ਉਹ ਮਾਲਕ ਭੇਜਦਾ। ਬੋਲਦਿਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਕਰ ਗਿਆ ਹੋਵਾਂਗਾ। ਗੁਰੂ ਕੀ ਸੰਗਤ ਬਖਸ਼ਣਯੋਗ ਹੈ, ਬਖਸ਼ ਲਿਓ। ਸਾਰੀ ਮੈਨੇਜਮੈਂਟ ਕਮੇਟੀ ਦਾ, ਪ੍ਰਧਾਨ ਸਾਹਿਬ ਦਾ, ਸਾਰੇ ਵੀਰਾਂ ਦਾ ਕੋਟਾਨ ਕੋਟ ਤਹਿ ਦਿਲੋਂ ਧੰਨਵਾਦ। ਸਾਰੀ ਸੰਗਤ ਦਾ ਧੰਨਵਾਦ ਜਿਨ੍ਹਾਂ ਰਾਹਾਂ ਤੇ ਚੱਲ ਕੇ ਆਏ, ਜੋ ਆਪਣੇ ਪਲਕਾਂ ਵਿਛਾ ਕੇ ਤੁਹਾਡਾ ਸਵਾਗਤ ਕਰਦਾ, ਤੁਹਾਡਾ ਧੰਨਵਾਦ ਕਰਦਾ। ਸਾਰੇ ਸਟਾਲਾਂ ਵਾਲੇ ਵੀਰ, ਓਕਾਨਾਗਨ Punjabi rider, S S K construction, ਸਾਬੀ ਖੈਰਾ ਸੁਖੀਆ ਨੰਗਲ ਵੀਰ, ਜਿਹਨੇ ਅੱਜ ਹੀ ਨਹੀਂ ਸ਼ੁਰੂ ਤੋਂ ਲੈ ਕੇ ਮੇਰਾ ਸਾਥ ਦਿੱਤਾ। ਮੈਂ ਸੋਚਦਾ ਜੇ ਮੇਰੀ ਜ਼ਿੰਦਗੀ 'ਚ ਨਾ ਆਉਂਦਾ ਤੇ ਮੈਂ ਕਾਮਯਾਬ ਹੀ ਨਾ ਹੁੰਦਾ। ਪਹਿਲਾਂ ਪੰਜਾਬ ਸਾਥ ਦਿੱਤਾ, ਫਿਰ ਇੱਥੇ ਵੀ ਮੈਂ ਇੱਕ ਵਾਰ ਫਸ ਗਿਆ, ਮੈਨੂੰ ਕੱਢ ਕੇ ਲਿਆਉਣ ਵਾਲਾ ਇਹੋ ਹੈ, ਨਹੀਂ ਤਾਂ ਮੈਂ ਸਟੇਜਾਂ ਤੇ ਕਿੱਥੇ ਬੋਲਣਾ ਸੀ। ਹੋ ਸਕਦਾ ਕਿ ਜੰਗਲ ਜੁੰਗਲ 'ਚ ਬੈਠਾ ਹੁੰਦਾ। ਗੁਰੂ ਕਿਰਪਾ ਕਰੇ। ਇਹਦਾ ਮੈਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਅਰਦਾਸ ਕਰਦਾ ਵੀਰ ਨੂੰ ਲੰਮੀ ਉਮਰ ਬਖਸ਼ੇ ਸਤਿਗੁਰੂ, ਇਹਨੂੰ ਜਿਹੜਾ ਤਰੱਕੀਆਂ ਬਖਸ਼ਿਸ਼ ਕਰੇ, ਇਹਨੂੰ ਆਪਣੇ ਹੁਕਮ ਵਿੱਚ ਚੱਲਣ ਦੀ ਸਮਰੱਥਾ ਬਖਸ਼ੇ। ਸਾਰੀ ਸੰਗਤ ਦਾ ਧੰਨਵਾਦ। ਸਾਥ ਦੇ ਲਈ ਬੀਬੀ ਸ਼ਰਨਜੀਤ ਕੌਰ, ਬੀਬੀ ਨਵਲੀਤ ਕੌਰ, ਸੰਗੀ ਮਾਸਟਰ ਵੀਰ ਗੁਰਵਿੰਦਰ ਸਿੰਘ, ਤੁਹਾਡੇ ਚਰਨਾਂ ਦੀ ਧੂੜ ਦਾ ਇੱਕ ਕਿਣਕਾ ਅੰਮ੍ਰਿਤਪਾਲ ਸਿੰਘ ਖਹਿਰਾ ਦਾ ਜਥਾ ਆਪ ਜੀ ਦੀ ਸੇਵਾ ਕਰ ਰਿਹਾ ਸੀ। ਮੇਰੀਆਂ ਭੁੱਲਾਂ ਮੇਰੀ ਝੋਲੀ ਵਿੱਚ ਪਾ ਦਿਓ। ਬੁਲਾਓ ਫਤਿਹ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.